ਸਮਾਣਾ ਦੇ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਪੀਆਰਟੀਸੀ ਦੇ ਡਰਾਈਵਰ ਕੰਡਕਟਰ ਦੇ ਨਾਲ ਮਾਰਕੁੱਟ ਹੋਈ ਹੈ ਔਰ ਸ਼ੀਸ਼ੇ ਭੰਨੇ ਗਏ ਬੱਸ ਦੇ। ਕਾਰ ਇੱਕ ਆ ਰਹੀ ਸੀ ਪਾਤੜਾਂ ਸਾਈਡ ਤੋਂ, ਬੱਸ ਵੀ ਪਾਤੜਾਂ ਸਾਈਡ ਤੋਂ ਨਰਵਾਣੇ ਤੋਂ ਪਟਿਆਲੇ ਜਾ ਰਹੀ ਸੀ, ਲੇਕਿਨ ਬੱਸ ਮਾਮੂਲੀ ਪਤਾ ਹੈ ਡਰਾਈਵਰ ਨੇ ਦੱਸਿਆ ਟੱਚ ਹੋਈ ਥੀ। ਉਹਦੇ ਬਾਅਦ ਕਾਰ ਸਵਾਰਾਂ ਨੇ ਆ ਕੇ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ ਗੱਡੀ ਬੱਸ ਨੂੰ ਰੋਕ ਕੇ ਡਰਾਈਵਰ ਕੰਡਕਟਰ ਨਾਲ ਮਾਰਕੁੱਟ ਕੀਤੀ ਹੈ। ਸਵਾਰੀਆਂ ਨੂੰ ਵੀ ਮਾਮੂਲੀ ਜਿਹੜੇ ਸ਼ੀਸ਼ੇ ਭੰਨੇ ਗਏ ਸੀ ਬੱਸ ਦੇ, ਉਹ ਲੱਗੇ, ਲੇਕਿਨ ਉਹ ਹਸਪਤਾਲ 'ਚ ਨਹੀਂ ਪਹੁੰਚਣ। ਕੰਡਕਟਰ ਡਰਾਈਵਰ ਦੋਨੋਂ ਹਸਪਤਾਲ 'ਚ ਜੇਰੇ ਇਲਾਜ ਹੈ ਔਰ ਇਸ ਮਾਮਲੇ की ਜਾਂਚ ਸਿਟੀ ਪੁਲਿਸ ਸਮਾਣਾ ਕਰੇ। ਲੇਕਿਨ ਡਰਾਈਵਰਾਂ ਨੇ ਪੀਆਰਟੀਸੀ ਕੇ ਐਲਾਨ ਕੀਤਾ ਹੈ, ਕੱਲ 12 ਵਜੇ ਤੱਕ ਕਾਰਵਾਈ ਨਾ ਹੋਈ ਤਾਂ ਕੱਲ ਨੂੰ ਪੂਰੇ ਪੰਜਾਬ ਦੇ ਵਿੱਚ ਪੀਆਰਟੀਸੀ ਚੱਕਾ ਜਾਮ ਕਰੇਗੀ। ਇਸ ਤਰ੍ਹਾਂ ਇਹ ਘਟਨਾਵਾਂ ਲਗਾਤਾਰ ਪੀਆਰਟੀਸੀ ਡਰਾਈਵਰਾਂ ਨਾਲ ਹੋ ਰਹੀ ਹੈ, ਉਹ ਠੀਕ ਨਹੀਂ ਹੈ।
ਅਮਨਦੀਪ ਜੀ, ਮੈਂ ਨਰਵਾਣੇ ਤੋਂ ਆ ਰਿਹਾ ਸੀਗਾ ਜੀ, ਪਟਿਆਲੇ ਜਾ ਰਹੇ ਸੀਗੇ, ਬੰਦਾ ਸਿੰਘ ਬਹਾਦਰ ਚੌਂਕ।
ਪਟਿਆਲੇ ਜਾ ਰਹੇ ਸੀ? ਕਿਹੜੀ ਬੱਸ ਸੀ, ਪੀਆਰਟੀਸੀ?
PRTC ਜੀ, ਨੰਬਰ PB 11 CF 9301। Sir, ਉੱਥੇ ਜਾਮ ਲੱਗ ਗਿਆ ਸੀਗਾ ਜੀ, ਪਿੱਛੋਂ ਕਾਰ ਵਾਲੇ ਆ ਰਹੇ ਸਨ। ਕਾਰ ਵਾਲੇ ਨੇ ਨਾਲ ਪਿੱਛੇ ਮੇਰੇ ਬੱਸ ਦੇ ਨਾਲ ਕਾਰ ਅਟੈਚ ਕਰਕੇ, ਦਾਰੂ ਪੀਤੀ ਹੋਈ ਸੀ। ਚਲੋ ਆਏ ਨੇ ਜੀ, ਮੈਂ ਡਰਾਈਵਰ ਸੀਟ 'ਤੇ ਬੈਠਾ ਸੀਗਾ, ਆ ਕੇ ਸ਼ੀਸ਼ਾ ਭੰਨਤਾ ਜੀ ਮੇਰਾ, ਫਰੰਟ ਸ਼ੀਸ਼ੇ ਭੰਨ ਤੇ ਸਾਈਡਾਂ ਵਾਲੇ ਸ਼ੀਸ਼ੇ ਬੱਸ ਦੇ ਭੰਨ ਤੇ ਮੇਰੇ ਤੇ।
ਕਿੰਨੇ ਬੰਦੇ ਸੀ ਕਾਰ 'ਚ?
ਦੋ ਜਣੇ ਜੀ, ਬੈਸਬਾਲ ਲੈ ਕੇ ਆਏ ਆ, ਮੇਰੇ ਹਮਲਾ ਕਰਤਾ ਜੀ, ਅੱਠ ਟਾਂਕੇ ਲੱਗੇ ਨੇ ਜੀ। ਦੱਸੋ ਜੀ, ਮੈਂ ਕੀ ਕਰ ਸਕਦਾ?
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਮੈਂ ਇਹਨਾਂ ਤੇ ਕੇਸ ਪੈਣਾ ਚਾਹੀਦਾ ਜੀ। ਮੇਰੇ ਛੋਟੇ ਛੋਟੇ ਬੱਚੇ ਨੇ, ਜੇ ਮੈਨੂੰ ਕੁਝ ਹੋ ਜਾਂਦਾ ਜੀ, ਮੇਰਾ ਕੌਣ ਹੈ ਪਿੱਛੇ ਜੀ?
ਕੁਲਦੀਪ ਸਿੰਘ ਹੈ ਜੀ।
ਕਿਹੜੇ ਬੱਸ ਦੇ ਕੰਡਕਟਰ ਹੋ?
PRTC ਦੇ।
ਰੂਟ ਨੰਬਰ ਕੀ ਥਾ ਤੁਹਾਡਾ?
ਨਰਵਾਣੇ ਤੋਂ ਆ ਰਹੇ ਸੀ, ਨਰਵਾਣੇ ਤੋਂ ਪਟਿਆਲਾ ਸ਼ਾਮ ਨੂੰ, ਤੇ ਉੱਥੇ ਸ਼ਾਮ ਨੂੰ ਭਗਤ ਸਿੰਘ ਆਪਣਾ ਬੰਦਾ ਬਹਾਦਰ ਚੌਂਕ ਜਾਮ ਲੱਗੇ ਸੀ ਜੀ, ਤੇ ਉੱਥੇ ਮਾੜੀ ਜਿਹੀ ਡਰਾਈਵਰ ਤੋਂ ਗੱਡੀ ਟੱਚ ਹੋ ਗਈ ਕਾਰ 'ਚ, ਤੇ ਕਾਰ 'ਚੋਂ ਬੰਦੇ ਆਏ ਜੀ ਬੇਸਬਾਲ ਲੈ ਕੇ, ਦੋ ਤਿੰਨ ਡੰਡੇ ਲੈ ਕੇ ਆਏ, ਨਾਲੇ ਤਾਂ ਬੱਸ ਭੰਨਤੀ ਸਾਰੀ, ਨਾਲੇ ਸਾਡੇ ਸੱਟਾਂ ਮਾਰੀਆਂ ਜੀ।
ਅੱਛਾ, ਕੀ ਹੋਇਆ?
ਉਹ ਤੋਂ ਬਾਅਦ ਅਸੀਂ ਜੇ ਰੋਕਿਆ ਉਹਨਾਂ ਨੂੰ ਵੀ ਤੁਸੀਂ ਆਹ ਕੰਮ ਨਾ ਕਰੋ, ਸਵਾਰੀਆਂ ਬੈਠੀਆਂ ਨੇ ਬੱਸ 'ਚ, ਤੇ ਵੀ ਸਵਾਰੀਆਂ ਸੱਟਾਂ ਲੱਗਣਗੀਆਂ, ਉਹ ਰੁਕੇ ਨਹੀਂ ਜੀ। ਡਰਾਈਵਰ ਦੇ ਡੰਡੇ ਨਾਲ ਕੁੱਟਣ ਲੱਗੇ, ਮੈਨੂੰ ਕੁੱਟਣ ਲੱਗੇ ਜੀ। ਬਾਕੀ ਸਾਡੇ ਬੰਦੇ ਹੋਰ ਤੇ ਦੋ ਤਿੰਨ ਹੋਰ, ਮਤਲਬ ਡੰਡੇ ਡੁੰਡੇ ਮਾਰ ਕੇ ਭੱਜ ਗਏ। ਹਾਂਜੀ।
ਭੱਜ ਗਏ ਬੰਦੇ। ਕਿੰਨੇ ਬੰਦੇ ਸੀ ਕਾਰ 'ਚ?
ਦੋ ਬੰਦੇ ਸੀ।
ਦੋ ਹੀ ਬੰਦੇ ਸੀ?
ਹਾਂਜੀ।
ਕੀ ਥਾ ਉਹਨਾਂ ਕੋਲ?
ਉਹਨਾਂ ਕੋਲ ਡੰਡੇ ਲੈ ਰਹੇ ਸੀ ਮੋਟੇ ਬੇਸਬਾਲ ਵਾਲੇ।
ਜਿਹੜੀ ਮੰਨ ਲਓ ਇਧਰੋਂ ਬੱਸ ਜਾ ਰਹੀ ਸੀ ਪਾਤੜਾਂ ਨੂੰ, ਤੇ ਕੁਝ ਮੰਨ ਲਓ ਜਿਵੇਂ ਨਸ਼ੇ ਦੇ ਆਦੀ ਜਿਹੜੇ ਹੁੰਦੇ, ਨਸ਼ੇ ਦੇ ਨਾਲ ਨਸ਼ਾ ਉਹਨਾਂ ਕੀਤਾ ਹੋਇਆ ਸੀ, ਤੇ ਉਹਨਾਂ ਡਰਾਈਵਰ ਦੇ ਕੰਡਕਟਰ ਦੇ ਡਰਾਈਵਰ ਦੇ ਸਿਰ 'ਚ ਬੇਸਬਾਲ ਮਾਰਿਆ ਤੇ ਡਰਾਈਵਰ ਦਾਖਲ ਹੈ, ਜਿਹੜਾ ਕਿ ਬਹੁਤ ਸੀਰੀਅਸ ਹੈ। ਡਰਾਈਵਰ ਸਮਾਣੇ ਹਸਪੀਟਲ ਦਾਖਲ ਹੈ, ਸ਼ਾਇਦ ਕਹਿ ਰਹੇ ਨੇ ਅੱਗੇ ਰੈਫਰ ਵੀ ਕਰ ਸਕਦੇ। ਕਾਰ ਵਾਲੇ
ਝਗੜਾ ਕਿਸ ਗੱਲ ਤੇ ਹੋਇਆ?
ਬਸ ਮਾੜੀ ਮੋਟੀ ਜਿਵੇਂ ਸਾਈਡ ਸੁੱਟ ਤੋਂ ਹੀ ਹੋਇਆ ਹੈ। ਵੀ ਕਹਿਣ ਦਾ ਭਾਵ ਬਹਿ ਕੇ ਸਮਝੌਤਾ ਉਸ ਗੱਲ ਦਾ ਹੋ ਸਕਦਾ ਸੀ, ਪਰ ਇਹ ਨਸ਼ੇੜੀ ਜਿਹੜੇ ਪੰਜਾਬ ਦੇ ਵਿੱਚ ਇੰਨਾ ਨਸ਼ਾ ਹੋ ਗਿਆ ਹੈ, ਜਿਸ ਕਰਕੇ ਆਪਣੇ ਡਰਾਈਵਰਾਂ ਨੂੰ ਮੰਨ ਲਓ ਸਾਨੂੰ ਜਿਉਣਾ ਹੀ ਡਿਊਟੀ ਕਰਨੀ ਔਖੀ ਹੋ ਗਈ ਹੈ ਰੂਟ ਦੇ ਉੱਤੇ। ਇਸ ਹਿਸਾਬ ਨਾਲ ਅਸੀਂ ਜੇ ਕੱਲ 12 ਵਜੇ ਤੱਕ ਜੇ ਕੱਲ 12 ਵਜੇ ਤੱਕ ਉਹ ਬੰਦੇ ਨਹੀਂ arrest ਹੁੰਦੇ ਤਾਂ ਕੱਲ੍ਹ ਨੂੰ 12 ਵਜੇ ਸਾਰਾ ਸਮਾਣਾ ਬਲੋਕ ਕਰਾਂਗੇ।
ਕੀ ਮੰਗ ਕਰਦੇ ਹੋ ਤੁਸੀਂ?
ਜੇ ਲੋੜ ਪਈ ਤੇ ਆਉਣ ਵਾਲੇ ਟਾਈਮ 'ਚ ਅਸੀਂ ਸਾਰਾ ਪੰਜਾਬ ਬੰਦ ਕਰਕੇ ਉਹਨਾਂ ਦੀ ਅਰੈਸਟ ਪਵਾਵਾਂਗੇ।
ਇਹ ਕਿਸੇ PRTC ਬੱਸ ਦੇ ਮੁਲਾਜ਼ਮ ਨੇ, ਇੱਕ ਕੁਲਦੀਪ ਸਿੰਘ, ਇਹਦਾ ਪਿੰਡ ਆਲਮਪੁਰ ਹੈਗਾ, ਇੱਕ ਅਮਨਦੀਪ ਸਿੰਘ, ਇਹ ਪਿੰਡ ਮਲਕਪੁਰੇ ਦਾ ਗਾ ਤੇ ਇਹਨਾਂ ਦੀ ਬੰਦਾ ਸਿੰਘ ਬਹਾਦਰ ਚ ਲੜਾਈ ਹੋਈ।
ਕਿੰਨੀ ਸੱਟਾਂ ਇਹਨਾਂ ਦੋਨਾਂ ਦੇ?
ਦੋਨਾਂ ਦੇ ਸੱਟਾਂ ਲੱਗੀਆਂ ਨੇ, ਫਸਟ ਏਡ ਕਰਤਾ।
ਪੀਆਈ ਭੇਜ ਰਹੇ ਹੋ?
ਪੀਆਈ ਭੇਜ ਚੁੱਕੇ ਆ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.